ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਬੜਾ ਮੈਂ ਜ਼ੋਰ ਲਾਇਆ ਸੀ ਭਾਈ Amritpal Singh ਦੇ ਹੱਕ ਦੇ ਵਿੱਚ, ਮੈਨੂੰ ਲੱਗਦਾ ਵੀ ਪਤਾ ਨਹੀਂ ਮੈਂ ਕਿੰਨੀਆਂ ਕੁ ਵੀਡੀਓ ਪਾ ਚੁੱਕਿਆ, ਪਰ ਜਿਹੜਾ ਅੱਜ ਮੇਰੇ ਇੱਕ ਸਾਹਮਣੇ ਸੱਚ ਨਿਕਲ ਕੇ ਆਇਆ, ਬੜਾ ਹੀ ਹੈਰਾਨ ਕਰ ਦੇਣ ਵਾਲਾ, ਜਿਹੜਾ ਕਿ ਕਈ ਸਾਲਾਂ ਤੋਂ ਦਫਨ ਸੀ ਤੇ ਸਾਡੇ ਲੋਕ ਪੰਜਾਬ ਦੇ ਇਹਨਾਂ ਗੱਲਾਂ ਨੂੰ ਮੈਨੂੰ ਲੱਗਦਾ ਜਿਵੇਂ ਭੁੱਲੇ ਹੋਏ ਨੇ, ਜਿਵੇਂ ਇੱਕ ਅਣਦੇਖਿਆ ਜਿਹਾ ਕੀਤਾ ਜਾ ਰਿਹਾ ਸੀ। ਹਾਲੇ ਵੀ ਹੈ ਪੰਜਾਬ ਦੇ ਸਾਡੇ ਵਾਸੀ ਜਿਹੜੇ ਕੁਝ ਨਹੀਂ ਜਾਣਦੇ, ਅਣਦੇਖਿਆ ਵੀ ਕਰ ਰਹੇ ਨੇ। ਮੈਂ ਇੱਕ ਆਪਣੇ ਚੈਨਲ ਦੇ ਉੱਤੇ ਮੈਨੂੰ ਲੱਗਦਾ ਵੀ ਜਿਵੇਂ ਸੌ ਦੋ ਸੌ ਵੀਡੀਓ ਅਪਲੋਡ ਕਰ ਦਿੱਤੀਆਂ ਹੋਣੀਆਂ Amritpal Singh ਦੇ ਹੱਕ ਦੇ ਵਿੱਚ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਮੈਂ ਇਹ ਗੱਲ ਰੱਖਣ ਜਾ ਰਿਹਾ, ਮੈਨੂੰ ਵੀ ਯਕੀਨ ਨਹੀਂ ਹੁੰਦਾ ਕਿ ਯਾਰ ਇਹ ਹੋ ਕਿਵੇਂ ਸਕਦਾ ਹੈ। ਦਰਅਸਲ ਸਰਕਾਰਾਂ ਵੀ ਆਪਣੇ ਹਰ ਕੰਮ ਦੇ ਵਿੱਚ ਇਕੱਲੀਆਂ ਨਾਕਾਮ ਨਹੀਂ ਹੁੰਦੀਆਂ, ਮਾੜੀਆਂ ਨਹੀਂ ਹੁੰਦੀਆਂ, ਕਿਉਂਕਿ ਉਹ ਜਿਵੇਂ ਹੁਣ ਸਾਡੇ ਲੋਕ ਭਗਵੰਤ ਮਾਨ ਨੂੰ ਮਾੜਾ ਕਹਿ ਦਿੰਦੇ ਨੇ, ਪਰ ਉਹਦੇ ਵਿੱਚ ਸਾਡੇ ਲੋਕਾਂ ਦਾ ਜਿਹੜਾ ਅਕਸ ਜੁੜਿਆ ਉਹ ਵੀ ਨਜ਼ਰ ਆਉਂਦਾ ਤੇ ਉਹਨਾਂ ਦਾ ਕਸੂਰ ਵੀ ਹੈ, ਕਸੂਰਵਾਰ ਸਾਡੇ ਲੋਕ ਵੀ ਨੇ। ਕਿਉਂਕਿ ਮੈਂ ਅਕਸਰ ਦੇਖਿਆ ਵੀ ਸਾਡੇ ਲੋਕ ਬੜੇ ਭਾਗੀਦਾਰ ਹੁੰਦੇ ਹਰ ਗੱਲ ਦੇ, ਚਾਹੇ ਉਹ ਨਸ਼ੇ ਪੱਤਿਆਂ ਦੀ ਗੱਲ ਹੋਵੇ ਤੇ ਚਾਹੇ ਫਿਰ ਕੋਈ ਮੋਰਚਾ ਲੱਗਿਆ ਹੋਵੇ ਬੰਦੀ ਸਿੰਘਾਂ ਦਾ ਤੇ ਚਾਹੇ ਫਿਰ ਕਾਲੇ ਪਾਣੀ ਵਰਗੀ ਗੱਲ ਹੋਵੇ, ਇਹਦੇ ਵਿੱਚ ਸਾਡੇ ਲੋਕ ਬੜੇ ਭਾਗੀਦਾਰ ਨੇ। ਪਰ ਅੰਮ੍ਰਿਤਪਾਲ ਦਾ ਸੱਚ ਕੀ ਹੈ, ਤੁਹਾਡੇ ਅੱਜ ਮੈਂ ਸਾਹਮਣੇ ਧਰਨਾ ਹੈ। ਮੇਰਾ ਹੱਕ ਬਣਦਾ ਸਾਡੇ ਪੰਜਾਬ ਦੇ ਲੋਕਾਂ ਨੂੰ, ਕਈ ਲੋਕ ਸਾਡੇ ਭੁੱਲੇ ਹੋਏ ਨੇ ਤਾਂ ਉਹਨਾਂ ਨੂੰ ਮੈਂ ਯਾਦ ਕਰਵਾ ਦੇਵਾਂ ਕਿ ਬੜਾ ਸਾਲਾਂ ਦੇ ਸਾਲ ਬੀਤ ਗਏ ਨੇ। ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਬੰਦਾ ਆਪਣੀ ਇੰਨੀ ਮਤਲਬ ਸਜ਼ਾ ਕੱਟ ਲੈਂਦਾ, ਬਾਕੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੱਕ ਆਪਣਾ ਨਾਮ ਬਣਾਉਂਦਾ, ਤਾਂ ਉਸ ਤੋਂ ਬਾਅਦ ਇੱਕਦਮ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਤੁਹਾਡੇ ਸਾਹਮਣੇ ਧਰਨੀ ਹੈ ਤੇ ਤੁਹਾਨੂੰ ਸੁਣਨੀ ਜ਼ਰੂਰੀ ਹੈ। ਦੇਖੋ, ਪੰਜਾਬ ਦਾ ਹਰ ਨੌਜਵਾਨ Amritpal Singh ਨੂੰ ਚਾਹੁੰਦਾ। ਕੱਲਾ ਆਪਣਾ ਚੜ੍ਹਦਾ ਪੰਜਾਬ ਨਹੀਂ ਮੈਂ ਗੱਲ ਕਰੂੰਗਾ, ਪਾਕਿਸਤਾਨ ਦੇ ਪੰਜਾਬ ਦੀ ਵੀ, ਉੱਥੇ ਵੀ ਬਹੁਤ ਜ਼ਿਆਦੇ ਫੈਨ ਫੋਲੋਇੰਗ ਆ ਭਾਈ ਸਾਹਿਬ ਦੀ, ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਸੁਣਦੇ ਨੇ।
ਤੇ ਸਾਡੇ ਪੰਜਾਬ ਦੇ ਵਿੱਚ ਸਰਕਾਰਾਂ ਨੂੰ ਵੀ ਕੋਸ ਰਹੇ ਆ ਲੋਕ ਵੀ ਜਿਹੜੀਆਂ ਸਰਕਾਰਾਂ ਨੇ ਇਹ ਆਪਣਾ ਜਿਹੜਾ ਕੰਮ ਹੈ ਇਹਨੂੰ ਪੂਰੀ ਤਰ੍ਹਾਂ ਯਾਨੀ ਢੰਗ ਦੇ ਨਾਲ ਨਹੀਂ ਨਿਭਾਉਂਦੀਆਂ। ਤਾਂ ਮੈਂ ਕਹਿਣਾ ਚਾਹੁੰਦਾ ਸਾਡੇ ਲੋਕਾਂ ਨੂੰ ਵੀ ਜਿਹੜੀ ਤਾਂ ਅੰਮ੍ਰਿਤਪਾਲ ਦੀ ਗੱਲ ਆ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਤਾਂ ਇੱਕ ਹੋਰ ਗੱਲ ਆ ਮੇਰੀ, ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਕਈ ਬੰਦਿਆਂ ਨੂੰ ਲੱਗਿਆ ਯਾਰ ਵੀ ਜਿਵੇਂ ਮੈਂ ਕੋਈ ਗਲਤ ਕਹਿ ਦਿੰਨਾ, ਪਰ ਨਹੀਂ, ਇੱਕ ਗੱਲ ਦਾ ਮੈਨੂੰ ਜਵਾਬ ਜ਼ਰੂਰ ਲਿਖਣਾ ਕਿਉਂਕਿ ਇਹ ਜ਼ਰੂਰੀ ਆ, ਇਹ ਰੜਕਦਾ ਰਹਿੰਦਾ ਬੰਦੇ ਦੇ ਜਦੋਂ ਬੰਦਾ ਰਾਤ ਨੂੰ ਸੌਂਦਾ। ਇਹ ਇਕੱਲਾ ਕੋਈ ਵੀਡੀਓ ਬਣਾਉਣ ਦਾ ਮਕਸਦ ਨਹੀਂ, ਸਾਡੇ ਲੋਕਾਂ ਦੇ ਨਾਲ ਸਾਡੀ ਗੱਲਬਾਤ ਜੁੜੀ ਹੈ ਜਿਹੜੀ, ਕਿਉਂਕਿ ਇੱਕ ਟਾਈਮ ਸੀ ਵੀ ਜਿਹੜੇ ਟਾਈਮ ਮੈਂ ਭਗਵੰਤ ਮਾਨ ਦੇ ਨਾਲ ਇੰਨੇ ਲੋਕਾਂ ਦੀਆਂ ਵੋਟਾਂ ਪਵਾਈਆਂ ਯਾਰ, ਇੰਨੇ ਲੋਕਾਂ ਦੇ ਇੱਕ ਮੁਹਿੰਮ ਚਲਾਈ ਸੀ ਅਸੀਂ ਵੀ ਭਗਵੰਤ ਮਾਨ ਜਿਵੇਂ ਹੋਣਾ ਉਦੋਂ ਤਾਂ ਹੈ ਨਹੀਂ ਸੀ, ਇਹ ਵੀ ਤੁਸੀਂ ਜਾਣਦੇ ਹੋ। ਇੱਕ ਨਵੀਂ ਜੀ ਗੱਲ ਸੀ, ਲਾਈਟ ਚਲੀ ਗਈ ਹੈ ਦੋਸਤੋ, ਪਰ ਜਿਹੜੀ ਇਹ ਗੱਲ ਸੀ ਇਹ ਬੜੀ ਇੱਕ ਨਵੀਂ ਗੱਲ ਸੀ ਸਾਡੇ ਲੋਕਾਂ ਦੇ ਲਈ ਵੀ ਜਿਹੜਾ ਭਗਵੰਤ ਮਾਨ ਨੂੰ ਅਸੀਂ ਲਿਆਉਣਾ ਤੇ ਭਗਵੰਤ ਮਾਨ ਸਾਡੇ ਲਈ ਬਹੁਤ ਵਧੀਆ ਹੋਊਗਾ। ਤਾਂ ਜਿਹੜੀ ਇਹ ਕਹਾਣੀ ਆ ਹੁਣ ਸਰਕਾਰ ਨੂੰ ਚਾਹੀਦਾ ਯਾਰ ਵੀ ਸਾਡੇ ਆਪ ਦੇ ਭਰਾ ਨੇ, ਉਹਨਾਂ ਨੂੰ ਕੱਢ ਦੇਣਾ ਚਾਹੀਦਾ। ਜਿਹੜੀ ਅੰਮ੍ਰਿਤਪਾਲ ਦੀ ਸੱਚਾਈ ਤੇ ਉਹਦੀ ਗੱਲ ਸਾਹਮਣੇ ਆਈ ਹੈ, ਸਾਡੇ ਲੋਕ ਜਿਹੜੇ ਭੁੱਲੇ ਹੋਏ ਨੇ ਉਸ ਗੱਲ ਨੂੰ, ਉਹ ਤੇ ਨਜ਼ਰ ਨਹੀਂ ਮਾਰੀ ਕਿਸੇ ਨੇ ਹਲੇ ਤੱਕ। ਮੈਨੂੰ ਲੱਗਦਾ ਪਹਿਲਾਂ ਬਹੁਤ ਮਾਰੀ ਹੈ ਪਰ ਅੱਜ ਨਜ਼ਰ ਨਹੀਂ ਮਾਰ ਰਿਹਾ ਕੋਈ। ਕਿਉਂ? ਜਿਹੜੀ ਇਹ ਗੱਲ ਹੈ ਉਹ ਇਹ ਹੈ ਵੀ ਜਿਵੇਂ ਬੜਾ ਲੰਬਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਅੰਦਰ ਬੈਠੇ ਨੂੰ, ਤੇ ਜਿਹੜੀ ਇਹਨੇ ਮੁਹਿੰਮ ਚਲਾਈ ਸੀ ਕਿ ਉਸ ਦੇ ਉੱਤੇ ਅੱਜ ਸਾਡਾ ਪੰਜਾਬ ਦੇ ਵਿੱਚੋਂ ਕੋਈ ਪਹਿਰਾ ਦਿੰਦਾ ਨਹੀਂ ਦਿੰਦਾ। ਤਾਂ ਇਹ ਭਾਈ ਅੰਮ੍ਰਿਤਪਾਲ ਦਾ ਸੱਚ ਇਹ ਆ ਵੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਲਾ ਬੰਦਾ ਉਹ ਅੱਜ ਵੀ ਜੇਲ੍ਹ ਦੇ ਵਿੱਚ ਜੂਝ ਰਿਹਾ, ਸਾਡੀ ਸਰਕਾਰ ਉਹਨੂੰ ਬਾਹਰ ਨਹੀਂ ਕੱਢਦੀ। ਤਾਂ ਸਾਡੇ ਲੋਕ ਨੇ ਜਿਹੜੇ, ਉਹਨਾਂ ਨੂੰ ਵੀ ਮੁਹਿੰਮ ਚਲਾਉਣੀ ਚਾਹੀਦੀ ਹੈ ਉਹਦੇ ਨਾਮ ਤੇ ਕਿ ਭਾਈ ਅਸੀਂ ਚਿੱਟਾ ਜਾਂ ਕੋਈ ਹੋਰ ਗੱਲਾਂ ਬਾਤਾਂ ਸਰਕਾਰ ਦੇ ਅੱਗੇ ਵੀ ਧਰੋ ਵੀ ਆਹ ਜਿਹੜੀਆਂ ਚੀਜ਼ਾਂ ਨੇ ਸਰਕਾਰ ਨੂੰ ਵੈਸੇ ਪਤਾ ਪਤਾ ਵੀ ਉਹਨਾਂ ਨੂੰ ਵੀ ਚਿੱਟਾ ਵਿਕ ਰਿਹਾ, ਬਹੁਤ ਕੁਝ ਹੋ ਰਿਹਾ, ਲੇਕਿਨ ਹੋ ਸਕਦਾ ਸਾਡੇ ਮੁੱਖ ਮੰਤਰੀ ਦੀ ਕੋਈ ਮਜਬੂਰੀ ਹੈ। ਕੀ ਮਜਬੂਰੀ ਹੈ? ਦਿੱਲੀ ਦੇ ਨਾਲ ਜਿਹੜਾ ਕਿ ਸਾਡਾ ਟਾਂਕਾ ਫਿੱਟ ਹੈ, ਉੱਥੋਂ ਅਸੀਂ ਮਾਰ ਖਾਂਦੇ ਹਾਂ। ਭਗਵੰਤ ਮਾਨ ਨੂੰ ਚਾਹੀਦਾ ਵੀ ਮੈਂ ਪਹਿਲਾਂ ਵਾਲੇ ਮੁੱਖ ਮੰਤਰੀਆਂ ਵਾਂਗੂ ਕਿਸੇ ਦੇ ਥੱਲੇ ਲੱਗ ਕੇ ਨਹੀਂ, ਮੈਂ ਆਪਣੇ ਆਪ ਦੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਸਹਿਮਤ ਹੋ ਕੇ ਚੱਲਾਂ ਯਾਰ।
ਜਦੋਂ ਤੈਨੂੰ ਅਸੀਂ ਬਣਾਇਆ ਤਾਂ ਫਿਰ ਤੋਂ ਵੀ ਬਣਾ ਦਾਂਗੇ। ਇਹ ਕਿਹੜੀ ਡਰਨ ਵਾਲੀ ਗੱਲ ਆ ਵੀ ਤਾਂ ਜਿਹੜਾ ਕਿ ਦਿੱਲੀ ਹੁਕਮ ਚਲਾਵੇ ਤੇ ਉਹੀ ਸਾਡੇ ਪੰਜਾਬ ਦੇ ਵਿੱਚ ਹੋਵੇ। ਸੋ ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਦੇਖੋ, ਵੱਡੇ ਪੱਧਰ ਦੇ ਉੱਤੇ ਅਸੀਂ ਤੁਹਾਡੇ ਨਾਲ ਜੁੜੇ ਸੀ, ਅੱਜ ਵੀ ਖੜੇ ਆ। ਜੇਕਰ ਤੁਸੀਂ ਸਾਡੀ ਗੱਲ ਦੇ ਉੱਤੇ ਸਾਬਤ ਹੁੰਨੇ ਹੋ। ਦੇਖੋ, ਬੰਦੀ ਸਿੰਘਾਂ ਨੂੰ ਲਿਆਉਣਾ ਕੋਈ ਬਾਹਲੀ ਵੱਡੀ ਜਿਹੀ ਗੱਲ ਨਹੀਂ ਮੈਂ ਸਮਝਦਾ, ਇੱਕ ਸਰਕਾਰ ਦੀ ਸਟੇਟ ਚਲਾਉਣ ਵਾਲੇ ਮੁੱਖ ਮੰਤਰੀ ਲਈ ਬਹੁਤ ਛੋਟੀ ਗੱਲ ਹੈ ਇਹ। ਜਦੋਂ ਚਾਹੇ ਉਹਨਾਂ ਨੂੰ ਰਿਹਾ ਕਰਵਾ ਸਕਦਾ, ਲੇਕਿਨ ਕਿਤੇ ਨਾ ਕਿਤੇ ਸ਼ੱਕ ਪੈਦਾ ਹੁੰਦਾ ਵੀ ਕਿਤੇ ਮੁੱਖ ਮੰਤਰੀ ਨਾ ਬਣ ਜੇ ਆਉਣ ਵਾਲੇ ਸਤਾਈ ਦੇ ਵਿੱਚ। ਇਹ ਲੋਕਾਂ ਦੀ ਆਵਾਜ਼ ਹੈ, ਪਰ ਮੈਨੂੰ ਲੱਗਦਾ ਵੀ ਇਹਦਾ ਫੈਸਲਾ ਜਿਹੜਾ ਪ੍ਰਮਾਤਮਾ ਦੇ ਸਹਾਰੇ ਛੱਡ ਦੇਣਾ ਚਾਹੀਦਾ, ਨਾ ਕਿ ਕਿਸੇ ਵਹਿਮ ਦੇ ਇਹ ਦੂਰ ਕਰ ਦੇਣੇ ਚਾਹੀਦੇ ਨੇ। ਦੇਖੋ, ਜੇ ਅਗਰ ਉਹ ਬਾਹਰ ਆਉਂਦਾ ਤਾਂ ਲੋਕਾਂ ਦੀ ਸਥਿਤੀ ਕੀ ਹੈ, ਉਹ ਆਪੇ ਚੁਣਨਗੇ। ਜਦੋਂ ਅਸੀਂ ਤੁਹਾਨੂੰ ਚੁਣਿਆ ਤਾਂ ਦੁਬਾਰੇ ਕੀ ਕਹਿੰਦੀ ਹੈ ਜਨਤਾ, ਇਹ ਜਨਤਾ ਦਾ ਹੀ ਫੈਸਲਾ ਹੁੰਦਾ, ਫਿਰ ਜਨਤਾ ਤਾਂ ਸਭ ਤੋਂ ਵੱਡੀ ਹੈ। ਸੋ ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਖਾਸ ਕਰਕੇ ਵੀ ਤੁਸੀਂ ਸਾਡੇ ਮੁੱਖ ਮੰਤਰੀ ਹੋ, ਅਸੀਂ ਤੁਹਾਨੂੰ ਲਿਆਂਦਾ ਯਾਰ। ਕਈ ਕਈ ਲੋਕਾਂ ਤੋਂ ਮੈਂ ਵੋਟਾਂ ਪਵਾਈਆਂ, ਕਹਿ ਕਹਿ ਕੇ ਪਵਾਈਆਂ, ਨਾਲੇ ਧੱਕੇ ਨਾਲ ਵੀ ਯਾਰ ਬੰਦਾ ਸਾਡਾ ਇਹ ਕਲਾਕਾਰ ਵੀ ਰਿਹਾ, ਵਧੀਆ ਸੁਣਦੇ ਰਹਿੰਦੇ ਸੀ, ਬਹੁਤ ਵਧੀਆ, ਛੋਟੇ ਛੋਟੇ ਹੁੰਦੇ ਸੀ ਦੇਖਦੇ ਆਏ ਆ। ਇਸ ਕਰਕੇ ਮੇਰੀ ਅਪੀਲ ਆ ਵੀ ਜਿਹੜੇ ਬੰਦੀ ਸਿੰਘਾਂ ਦੇ ਉੱਤੇ ਵੀ ਨਜ਼ਰ ਮਾਰੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਰਿਹਾ ਕਰੋ, ਕਿਉਂਕਿ ਉਹਦੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਇਹ ਵੀ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਉਹਦੀ ਮੁਹਿੰਮ ਸੀ ਤੇ ਹੁਣ ਸਾਡੇ ਪੰਜਾਬ ਦੇ ਵਿੱਚ ਕੋਈ ਨਸ਼ਿਆਂ ਵਿਰੁੱਧ ਮੁਹਿੰਮ ਕੋਈ ਚਲਾ ਹੀ ਨਹੀਂ ਰਿਹਾ। ਜੇ ਕੋਈ ਚਲਾਉਂਦਾ ਸੀ ਮਾੜੀ ਮੋਟੀ ਪਰਮਿੰਦਰ ਝੋਟਾ, ਉਹਦੇ ਤੇ ਫਿਰ ਦਬਸ਼ ਪਾ ਲੈਤੀ ਜਾਂਦੀ ਹੈ, ਤਾਂ ਉਹ ਫਿਰ ਤੋਂ ਯਾਨੀ ਕਿ ਇੱਕ ਵਾਰੀ ਕੇਸ ਸਾਰਾ ਥੰਮ ਗਿਆ। ਤਾਂ ਠੀਕ ਹੈ ਪੰਜਾਬੀ, ਇਹੀ ਸੱਚਾਈਆਂ ਨੇ, ਸਾਰੀਆਂ ਗੱਲਾਂ ਨੇ ਜਿਹੜੀਆਂ। ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬਾਹਲੇ ਭਰਾ ਕਹਿੰਦੇ ਨੇ ਵੀ ਸਰਕਾਰਾਂ ਦੇ ਖਿਲਾਫ, ਬਿਲਕੁਲ ਨਹੀਂ, ਦਲੀਲਾਂ ਦੇ ਆਧਾਰ ਤੇ ਜੇ ਆਪਦੇ ਪਿਓ ਨੂੰ ਵੀ ਗੱਲ ਕਹਿਣੀ ਤਾਂ ਉਹ ਕਹਿ ਸਕਦੇ ਆ। ਸਰਕਾਰ ਦੇ ਖਿਲਾਫ ਅਸੀਂ ਜੇ ਹੁੰਦੇ, ਅਸੀਂ ਸਰਕਾਰ ਲੈ ਕੇ ਨਹੀਂ ਆਉਂਦੇ ਸੀ। ਤਾਂ ਜਦੋਂ ਭਗਵੰਤ ਮਾਨ ਦੀ ਸਰਕਾਰ